ਠੋਕ ਕੇ ਰੱਖ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਐਡੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਤੇ ਕੀਤੀ ਜਾਵੇਗੀ। ਹਾਲਾਂਕਿ ਵੰਗਾਰਿਆ ਗਿਆ ਸੀ, ਚੈਲੰਜ ਕੀਤਾ ਸੀ Bikram Majithia ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਮੁੱਛਾਂ ਨੂੰ ਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿਹਾ ਗਿਆ ਕਿ ਸਰਕਾਰ ਆ ਗਈ, ਤੇਰੀਆਂ ਚੀਕਾਂ ਕਢਵਾ ਦਿਆਂਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Bikram Majithia ਦੀ ਦੁਖਦੀ ਰਗ ਉੱਤੇ ਅਜਿਹਾ ਪੈਰ ਰੱਖਿਆ ਕਿ ਨਾਭੇ ਜੇਲ੍ਹ ਦੇ ਵਿੱਚ ਚੀਕਾਂ ਪੈ ਰਹੀਆਂ ਨੇ Bikram Majithia ਦੀਆਂ। ਝੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ। ਅੱਜ ਜੋ ਫੈਸਲਾ ਆਇਆ ਹੈ, ਉਸ ਉੱਤੇ ਵੱਡੀ ਕਾਰਵਾਈ ਹੋਵੇਗੀ Bikram Majithia ਤੇ, ਕਿਉਂਕਿ ਅੱਜ Bikram Majithia ਦੇ ਜ਼ਮਾਨਤ ਦੇ ਮਾਮਲੇ ਵਿੱਚ ਅੱਜ ਪੇਸ਼ੀ ਸੀ, ਸੁਣਵਾਈ ਸੀ। ਮਾਮਲਾ ਕਿੱਥੋਂ ਤੱਕ ਪਹੁੰਚ ਗਿਆ ਹੈ, ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਮਾਮਲਾ ਕਿੱਥੋਂ ਤੱਕ ਪਹੁੰਚ ਗਿਆ ਹੈ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ 25 ਜੂਨ ਨੂੰ। ਇਸ ਵਾਰ ਜਾਂਚ ਦਾ ਦਾਇਰਾ ਹਿਮਾਚਲ, ਦਿੱਲੀ ਅਤੇ UP ਤੱਕ ਫੈਲ ਗਿਆ ਹੈ। ਹਾਲਾਂਕਿ Bikram Majithia ਵੱਲੋਂ ਕਿਹਾ ਗਿਆ ਸੀ ਕਿ ਮੈਂ ਨਿਰਦੋਸ਼ ਹਾਂ, ਮੇਰਾ ਹਿਮਾਚਲ, ਦਿੱਲੀ ਅਤੇ UP ਦੀ ਜਾਇਦਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਕੋਲ ਹਿਮਾਚਲ ਵਿੱਚ ਜ਼ਮੀਨ ਹੋਣ ਦਾ ਦਾਅਵਾ ਕੀਤਾ ਗਿਆ, ਜਦੋਂ ਕਿ ਗੋਰਖਪੁਰ UP ਵਿੱਚ ਉਹਨਾਂ ਦੀ ਖੰਡ ਮਿੱਲ ਅਤੇ ਦਿੱਲੀ ਵਿੱਚ ਇੱਕ ਫਾਰਮ ਹਾਊਸ ਬਾਰੇ ਵੀ ਜਾਣਕਾਰੀ ਪ੍ਰਾਪਤ ਹੋਈ ਹੈ। ਇਹਨਾਂ ਥਾਵਾਂ ਤੋਂ ਮਿਲੀ ਸਮੱਗਰੀ ਨੂੰ ਚਲਾਨ ਦਾ ਹਿੱਸਾ ਬਣਾਇਆ ਜਾਵੇਗਾ, ਯਾਨੀ ਕਿ ਇਹ ਸਮੱਗਰੀ ਇਕੱਠੀ ਕੀਤੀ ਗਈ ਹੈ ਹਿਮਾਚਲ ਤੋਂ, UP ਤੋਂ, ਦਿੱਲੀ ਤੋਂ ਅਤੇ UP ਦੇ ਗੋਰਖਪੁਰ, ਜਿੱਥੇ ਖੰਡ ਮਿਲ ਹੈ। ਨਾਲ ਹੀ ਦੱਸਿਆ ਜਾ ਰਿਹਾ ਕਿ ਇਸ ਦੇ ਨਾਲ ਹੀ ਜਾਂਚ ਵਿੱਚ 6 ਲੋਕਾਂ ਦੇ ਬਿਆਨ ਦਰਜ ਕੀਤੇ ਗਏ ਹਨ, ਜਿੱਥੇ ਕਿ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵੀ ਸ਼ਾਮਲ ਹਨ, ਜਿਨ੍ਹਾਂ ਦੇ ਕਾਰਜਕਾਲ ਦੌਰਾਨ ਮਜੀਠੀਆ ਵਿਰੁੱਧ ਐਨਡੀਪੀਐਸ ਕੇਸ ਦਰਜ ਕੀਤਾ ਗਿਆ ਸੀ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਤੇ ਚਾਰ ਹੋਰ ਲੋਕਾਂ ਤੋਂ ਬਿਆਨ ਲਏ ਗਏ, ਜੋ ਪਹਿਲਾਂ ਮਜੀਠੀਆ ਦੇ ਕਰੀਬੀ ਰਹੇ ਹਨ, ਜਿਨ੍ਹਾਂ ਵਿੱਚ ਤਲਬੀਰ ਗਿੱਲ, ਬਿੱਟੂ ਔਲਖ ਅਤੇ ਬੋਨੀ ਅਜਨਾਲਾ। ਬੋਨੀ ਅਜਨਾਲਾ ਨੇ ਤਾਂ ਠੋਕ ਕੇ ਰੱਖ ਦਿੱਤਾ Bikram Majithia ਨੂੰ। ਉਹਨਾਂ ਕਿਹਾ, ਮੈਂ ਤਾਂ ਉਹਨਾਂ ਦਿਨਾਂ ਦੇ ਵਿੱਚ ਕਿਹਾ ਸੀ ਜਦੋਂ ਤੂਤੀ ਬੋਲਦੀ ਸੀ, ਜਦੋਂ ਮਾਲ ਮੰਤਰੀ ਸੀ Bikram Majithia, ਸੱਤਾ ਤੇ ਪਿੰਦੀ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਨੇ, ਡਰੱਗ ਸਮਗਲਰ ਨੇ, ਉਹ ਇਹਨਾਂ ਦੇ ਘਰ ਦੇ ਵਿੱਚ ਆ ਕੇ ਰਾਤ ਰਹਿੰਦੇ ਸੀ ਅਤੇ ਹੈਲੀਕਾਪਟਰ ਤੇ ਝੂਟੇ ਲੈਂਦੇ ਸੀ, ਕਦੇ ਪੰਜਾਬ ਤੇ ਕਦੇ ਗੁਜਰਾਤ। ਤੇ ਦੂਸਰੇ ਪਾਸੇ ਪੱਗ ਵੱਢ ਭਰਾ ਕਹਿੰਦੇ ਸੀ Bikram Majithia। ਇਹ ਬਿਆਨ ਦਿੱਤੇ ਗਏ ਨੇ ਬੋਨੀ ਅਜਨਾਲਾ ਅਤੇ ਤਲਬੀਰ ਗਿੱਲ ਵੱਲੋਂ। ਇਸ ਤੋਂ ਬਾਅਦ ਬਿੱਟੂ ਔਲਖ ਵੀ ਨੇ, ਇੱਕ ਹੋਰ ਪਰਸਨ ਹੈ, ਉਸ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ Bikram Majithia ਦੇ ਵਿਰੁੱਧ। ਤੇ ਪੰਜਾਬ ਦੇ ਸਾਬਕਾ ਡੀਜੀਪੀ, ਪੰਜਾਬ ਦੇ ਈਡੀ ਦੇ ਸਾਬਕਾ ਡਾਇਰੈਕਟਰ ਰੰਜਨ ਸਿੰਘ, ਉਹਨਾਂ ਵੱਲੋਂ ਵੀ ਇੱਕ ਠੋਕ ਕੇ ਗਵਾਹੀਆਂ ਦਿੱਤੀਆਂ ਗਈਆਂ ਨੇ Bikram Majithia ਦੇ ਵਿਰੁੱਧ। ਹਾਲਾਂਕਿ Bikram Majithia ਦੇ ਵਕੀਲ ਅੱਜ ਕਹਿੰਦੇ ਨੇ ਕਿ ਇਹ ਮਾਮਲਾ ਜਿਹੜਾ ਇੱਕ ਰਾਜਨੀਤਿਕ ਡਰਾਮਾ ਹੈ, ਇਸ ਵਿੱਚ ਕੋਈ ਸਬੂਤ ਨਹੀਂ। ਅੱਜ ਬਿਆਨਬਾਜ਼ੀ ਕੀਤੀ ਗਈ Bikram Majithia ਦੇ ਵਕੀਲਾਂ ਦੁਆਰਾ। ਦਮਨਪ੍ਰੀਤ ਜਿਹੜੇ ਸੋਬਤੀ ਹੈਗੇ ਨੇ, ਉਹਨਾਂ ਨੇ ਕਿਹਾ ਕਿ ਕੋਈ ਠੋਸ ਸਬੂਤ ਹੱਥ ਨਹੀਂ ਲੱਗੇ, ਲੇਕਿਨ ਹਿਮਾਚਲ, UP ਦਾ ਗੋਰਖਪੁਰ ਅਤੇ ਦਿੱਲੀ ਦੇ ਵਿੱਚ ਜਿਹੜਾ ਸੈਨਿਕ ਫਾਰਮ ਹੈ, ਉਸ ਦੇ ਸਬੂਤ ਵਿਜੀਲੈਂਸ ਅਧਿਕਾਰੀਆਂ ਦੇ ਕੋਲ ਨੇ। ਉਹਨਾਂ ਤੱਥਾਂ ਤੇ ਕੱਲ੍ਹ ਚਲਾਨ ਪੇਸ਼ ਕੀਤਾ ਜਾਵੇਗਾ। ਚਲਾਨ ਪੇਸ਼ ਕਰਕੇ ਸਜ਼ਾ ਹੋਵੇਗੀ Bikram Majithia ਨੂੰ, ਕਿਉਂਕਿ ਇਹ ਜਾਂਚ ਜਿਹੜੀ ਕੀਤੀ ਗਈ ਹੈ ਹਿਮਾਚਲ ਦੇ ਵਿੱਚ, ਸ਼ਿਮਲਾ, ਦਿੱਲੀ, UP ਅਤੇ ਉਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਹੋਰ ਵੀ ਗੁਪਤ ਟਿਕਾਣੇ ਸੀ, ਜਿੱਥੇ ਫਰਜ਼ੀ ਕੰਪਨੀਆਂ, ਜਿਹਨਾਂ ਨੂੰ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਉਹਨਾਂ ਵਿੱਚ ਵੀ ਬੜੇ ਵੱਡੇ ਤੱਥ ਸਾਹਮਣੇ ਆਏ ਨੇ। ਵਿਜੀਲੈਂਸ ਦੇ ਸਰਵ ਅਧਿਕਾਰੀਆਂ ਦੇ ਕੋਲ 130 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਜਿਹੜਾ ਸੈਨਿਕ ਫਾਰਮ ਹੈ, ਉਹ 175 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਹੈ, ਯਾਨੀ ਕਿ ਮਾਮਲਾ ਹੈ 540 ਕਰੋੜ ਰੁਪਏ ਦਾ। ਦੂਸਰੇ ਪਾਸੇ ਇੱਕ FIR ਹੋਰ ਕੱਟੀ ਗਈ ਹੈ ਅਤੇ ਇਹ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਰਣਜੀਤ ਗਿੱਲ, ਜਿਹੜੇ ਗਿਲਕੋ ਟੈਸ ਦੇ ਕੰਪਨੀ ਦੇ ਡਿਵੈਲਪਰ ਨੇ, ਉਹਨਾਂ ਦੇ ਘਰ ਤੇ ਜਦੋਂ ਘਰ ਦੇ ਵਿੱਚ ਛਾਪੇਮਾਰੀ, ਜਦੋਂ ਉਸ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਤੇ ਵਿੱਤੀ ਲੈਣ ਦੇਣ ਕੀਤਾ ਗਿਆ ਹੈ ਕਰੋੜਾਂ ਦੇ ਹਿਸਾਬ ਦੇ ਨਾਲ Bikram Majithia ਅਤੇ ਰਣਜੀਤ ਸਿੰਘ ਗਿੱਲ ਵੱਲੋਂ। ਹਾਲਾਂਕਿ ਰਣਜੀਤ ਸਿੰਘ ਗਿੱਲ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਉਹਨਾਂ ਨੇ ਅਗਾਊ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਕੀਤੀ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹਨਾਂ ਦੀ ਅਗਾਊ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਹੈ। ਉਧਰ ਰਣਜੀਤ ਗਿੱਲ ਪੂਰੀ ਤਰ੍ਹਾਂ ਘਬਰਾਏ ਹੋਏ ਨੇ, ਇੱਧਰ ਚੀਕਾਂ ਮਾਰ ਰਹੇ ਨੇ ਜੇਲ੍ਹ ਦੇ ਵਿੱਚ ਬੈਠੇ ਹੋਏ Bikram Majithia, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ, ਉਹ ਸਬੂਤ ਕਾਫੀ ਨੇ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ Bikram Majithia ਨੂੰ। ਅੱਜ ਜੋ ਵੀ ਕਾਰਵਾਈ ਹੋਈ UP, ਹਿਮਾਚਲ, ਸ਼ਿਮਲਾ, ਚੰਡੀਗੜ੍ਹ ਦੇ ਗੁਪਤ ਟਿਕਾਣੇ, ਗੋਰਖਪੁਰ ਅਤੇ ਸੈਨਿਕ ਫਾਰਮ ਜੋ ਦਿੱਲੀ ਦੇ ਵਿੱਚ ਹੈ, ਉਸ ਦੇ ਖੁਲਾਸੇ, ਉਸ ਦੇ ਸਬੂਤ, ਉਸ ਦੇ ਤੱਥ ਅੱਜ ਸਰਕਾਰੀ ਵਕੀਲਾਂ ਵੱਲੋਂ ਪੇਸ਼ ਕੀਤੇ ਗਏ। ਅੱਜ ਸੁਣਵਾਈ ਜਿਹੜੀ ਮੁਲਤਵੀ ਹੋ ਗਈ ਹੈ। ਕੱਲ੍ਹ ਨੂੰ Bikram Majithia ਦੇ ਵਿਰੁੱਧ ਵਕੀਲ ਕਹਿੰਦੇ ਨੇ ਕਿ ਬੜਾ ਸਖਤ ਫੈਸਲਾ ਆਵੇਗਾ, ਲੰਮੀ ਸਜ਼ਾ ਵੀ ਹੋ ਸਕਦੀ ਹੈ। ਧੰਨਵਾਦ।